ਕੀ ਖਾਧਾ ਅੱਜ?
ਕੋਈ ਕੁਝ ਨਹੀਂ ਘਰੇ। ਆਟਾ ਨਹੀਂ ਹੈਗਾ ਸੀ ਘਰੇ।
ਹੈਂ?
ਘਰੇ ਆਟਾ ਹੀ ਨਹੀਂ ਹੈਗਾ।
ਘਰ ਆਟਾ ਹੀ ਨਹੀਂ ਸੀਗਾ। ਹਾਏ, ਭੁੱਖਾ ਆ।
ਤੇ ਸਰਕਾਰ ਨੂੰ ਵੀ ਅਸੀਂ ਦਰਖਾਸਤਾਂ ਦੇ ਰੱਖੀਆਂ, ਪਰ ਸਾਡੇ ਇਲਾਜ ਲਈ ਬੱਚੇ ਦੀ ਕੋਈ ਅੱਗੇ ਨਹੀਂ ਆ ਰਿਹਾ। ਸਾਡੇ ਸਰਕਾਰ ਵੱਲੋਂ 1 ਰੁਪਏ ਦੀ ਕੋਈ NGO ਵਾਲਾ ਕੋਈ 1 ਰੁਪਏ ਦੀ ਸਾਡੀ ਮਦਦ ਨਹੀਂ ਕਰ ਰਿਹਾ ਵੀਰ ਜੀ। ਅਸੀਂ ਕੀ ਕਰੀਏ? ਸਾਨੂੰ ਬਹੁਤ ਦੁੱਖ ਹੈ, ਅਸੀਂ ਪਹਿਲਾਂ ਵੀ ਇੱਕ ਬੱਚਾ ਖੋ ਚੁੱਕੇ ਹਾਂ, ਅਸੀਂ ਇਹਨੂੰ ਨਹੀਂ ਬੱਚੇ ਨੂੰ ਖੋ ਸਕਦੇ ਹੈਗੇ।
ਕਿੰਨਾ ਕੁ ਰੋਈ ਜਾਓਗੇ ਬਾਈ, ਕਿੰਨਾ ਕੁ?
ਕੀ ਕਰੀਏ ਵੀਰ ਜੀ, ਸਾਨੂੰ ਅਸੀਂ ਹੁਣ ਬੱਚੇ ਕਰਕੇ ਰੋਂਦੇ ਹਾਂ ਵੀ ਸਾਡਾ ਬੱਚਾ ਬਚ ਜੇ। ਅਸੀਂ ਤਾਂ ਹੀ ਤੁਹਾਡੇ ਕੋਲ ਆ ਰਹੇ ਹਾਂ ਵੀ ਹਾਂ ਵੀ ਸਾਡੀ ਹੈਲਪ ਹੋਏਗੀ। ਸਾਨੂੰ ਸਾਰੇ ਕਹਿ ਰਹੇ ਸੀਗੇ ਤੁਸੀਂ ਵੀਰ ਜੀ ਕੋਲ ਜਾ ਕੇ ਆਓ, ਜਗਦੀਪ ਵੀ ਉਹ ਤੁਹਾਡੀ ਬਹੁਤ ਹੈਲਪ ਕਰਨਗੇ ਤੇ ਉਹਨਾਂ ਦੀ ਹੈਲਪ ਨਾਲ ਤੁਹਾਨੂੰ ਬਹੁਤ ਤੁਹਾਡੇ ਬੱਚੇ ਨੂੰ ਫਾਇਦਾ ਹੋਏਗਾ, ਬੱਚਾ ਠੀਕ ਹੋ ਜਾਏਗਾ। ਸਾਨੂੰ ਜਿੱਥੋਂ ਵੀ ਉਮੀਦ ਹੁੰਦੀ ਹੈ ਵੀ ਜੀ ਅਸੀਂ ਉੱਥੇ ਜਾਂਦੇ ਹਾਂ। ਅਸੀਂ ਇੱਕ ਇੱਕ ਮਿੰਟ ਵੀ, ਇੱਕ ਇੱਕ ਦਿਨ ਵੀ ਅਸੀਂ ਵੇਸਟ ਨਹੀਂ ਕਰਦੇ ਅਸੀਂ।
ਸਾਡੇ ਬੱਚੇ ਨੂੰ ਕੁਝ ਹੋ ਜੇ, ਪੱਲੇ ਸਾਡੇ ਕੋਲ 200 ਰੁਪਇਆ ਹੋਵੇ ਤੇ ਡਾਕਟਰ ਕੋਲ ਜਾਓਗੇ ਨਹੀਂ ਜਾਂ ਆਪਾਂ ਇਹ ਦੇਖਾਂਗੇ? ਇਹੀ ਸਮਝ ਲਈਏ ਵੀ ਸਾਡਾ ਬੱਚਾ ਬਿਮਾਰ ਹੈ, ਉਹਨੂੰ ਅਸੀਂ ਡਾਕਟਰ ਕੋਲ ਲੈ ਕੇ ਜਾਣਾ, ਡਾਕਟਰ ਨੇ 100 ਰੁਪਇਆ ਫੀਸ ਲੈਣੀ ਆ, ਆਪਾਂ ਇਹੀ ਸਮਝ ਲਈਏ। ਫਿਰ ਤੁਹਾਡਾ ਜਿਹੜਾ ਉਹ 100 ਰੁਪਇਆ ਦਿੱਤਾ ਵਾ ਬਾਈ, ਮੈਨੂੰ ਲੱਗਦਾ ਵੀ ਇਹ ਪੁੰਨ ਦੇ ਨਾਲ ਤੁਹਾਡਾ ਬੱਚਾ ਜੇ ਬਿਮਾਰ ਹੋਣਾ ਵੀ ਹੋਇਆ ਤਾਂ ਬਿਮਾਰ ਵੀ ਨਹੀਂ ਹੋਊਗਾ।
ਕਹਿੰਦੇ ਵੀ 100% ਤੁਹਾਡਾ ਬੱਚਾ ਠੀਕ ਹੋਏਗਾ ਤੇ ਰਾਜਸਥਾਨ 'ਚ ਵੀ ਇੱਕ ਬੱਚੇ ਇੰਜੈਕਸ਼ਨ ਲੱਗਿਆ ਤੇ ਉਹ ਵੀ ਬੱਚਾ ਹੁਣ ਠੀਕ ਹੈ ਜੀ।
ਇੱਕ ਵੀਡੀਓ ਕਾਫੀ ਜ਼ਿਆਦਾ ਤੁਸੀਂ ਦੇਖੀ ਹੋਣੀ, ਵਾਇਰਲ ਹੋਈ, ਸਾਰੇ ਚੈਨਲਾਂ ਨੇ ਵੀ ਚਲਾਈ, ਤੇ ਉਹਦੇ ਵਿੱਚ ਉਹ ਇੱਕ ਛੋਟਾ ਜਿਹਾ ਬੱਚਾ ਮਾਸੂਮ ਦੱਸਦਾ ਵੀ ਅੱਜ ਮੈਂ ਭੁੱਖਾ ਹੀ ਆ ਗਿਆ, ਘਰ 'ਚ ਆਟਾ ਨਹੀਂ ਸੀਗਾ। ਤੇ ਅਸੀਂ ਪੰਜਾਬੀ ਪਤਾ ਨਹੀਂ ਕੀ ਬਾਈ ਹੈਗਾ ਵੀ ਇੱਕ ਵੀਡੀਓ ਜਿਹੜੀ ਦੇਖ ਲਈ ਉਹਦੇ ਨੂੰ ਹੀ ਹੋ ਜਾਣਾ। ਮੈਂ ਵੀ ਬਹੁਤ ਵਾਰੀ ਵੀਡੀਓ ਪਾਉਂਦਾ, ਇੱਕ ਉਹ ਫੂਲ ਤੋਂ ਬੱਚਿਆਂ ਦੀ ਪਾਈ ਸੀ, ਛੋਟੇ ਛੋਟੇ ਬੱਚਿਆਂ ਵਰਗੇ ਦਿਖਦੇ ਪਰ ਉਮਰਾਂ ਵੱਡੀਆਂ। ਤੇ ਮੈਂ ਲੋਕਾਂ ਨੂੰ ਕਹਿੰਦਾ ਵੀ ਰਿਹਾ ਬਈ ਬਾਈ ਉਹਨਾਂ ਦੀ ਮਦਦ ਹੋ ਗਈ ਆ, ਪੈਸਾ ਨਾ ਪਾਓ। ਨਹੀਂ ਬਾਈ, ਅਸੀਂ ਤਾਂ ਉਹਨਾਂ ਦੀ ਓ ਮਦਦ ਕਰਨੀ ਚਾਹੁੰਦੇ ਹਾਂ, ਸਾਡੇ ਮਨ 'ਚ ਹੈ। ਤੇ ਹੁਣ ਇਹ ਆਟੇ ਵਾਲਾ ਜਿਹੜਾ ਬੱਚਾ ਏ, ਜੇ ਇਹਦੀ ਵੀਡੀਓ ਵਾਇਰਲ ਹੋ ਗਈ ਤਾਂ ਕੀ ਢਿੱਡ ਬਾਕੀਆਂ ਦਾ ਵੀ ਭਰ ਗਿਆ? ਇਹ ਇਕੱਲਾ ਬੱਚਾ ਨਹੀਂ ਹੈਗਾ, ਬਹੁਤ ਸਾਰੇ ਅਜਿਹੇ ਬੱਚੇ ਨੇ ਜਿਹੜੇ ਅੱਜ ਭੁੱਖੇ ਸੌਂਦੇ ਆ। ਪਰ ਅਸੀਂ ਕੋਸ਼ਿਸ਼ਾਂ ਨਹੀਂ ਕਰਨੀਆਂ, ਸਾਰਾ ਹੀ ਪੰਜਾਬੀ ਲਾਣਾ ਜਿਹੜੇ ਆਪਾਂ ਚਾਹੁੰਦੇ ਹਾਂ ਵੀ ਕਿਸੇ ਦੀ ਮਦਦ ਕਰੀਏ। ਮੈਨੂੰ ਮਾਫ ਕਰਿਓ ਬਾਈ ਜੀ, ਮੈਂ ਸ਼ਬਦ ਉਹੋ ਜਿਹੇ ਵਰਤ ਰਿਹਾ ਵੀ ਆਪਾਂ ਅੰਨ੍ਹੇ ਹੋ ਕੇ ਹੀ ਬਾਈ ਲੱਗ ਜਾਂਦੇ ਹਾਂ ਵੀ ਚੱਲਣ ਦਿਓ, ਫਿਰ ਉਸੇ ਬੱਚੇ ਕੋਲ ਪਹੁੰਚੀ ਜਾਣਾ ਸਾਰਾ ਕੁਝ, ਅਤੇ ਬਾਕੀਆਂ ਦਾ ਫਿਰ ਕੀ ਬਾਈ ਹੋ ਗਿਆ? ਬਾਕੀਆਂ ਨੂੰ ਕੀ ਇਹਦੇ ਨਾਲ ਢਿੱਡ ਭਰ ਜੂਗਾ ਬਾਕੀਆਂ ਦਾ? ਉਹ ਇੱਕ ਬੱਚਾ, ਮਾਸੂਮ ਬੱਚਾ ਜਿਹਦਾ 16 ਕਰੋੜ ਦਾ ਟੀਕਾ ਲੱਗਣਾ ਸੀ, ਉਹਦਾ ਹੁਣ 8 ਕਰੋੜ ਦਾ ਟੀਕਾ ਲੱਗਣਾ। ਅਸੀਂ ਵੀਡੀਓ ਪਾ ਪਾ ਥੱਕ ਗਏ ਵੀ ਬਾਈ ਜੀ ਇਸ ਬੱਚੇ ਦੇ ਲਈ 8 ਲੱਖ ਲੋਕ 100-100 ਰੁਪਇਆ ਪਾ ਦਿਓ। ਉੱਥੇ ਕੋਈ ਕਿਸੇ ਨੇ ਨਹੀਂ ਕੋਈ ਵੀਡੀਓ ਵਾਇਰਲ ਕਰਨੀ, ਨਾ ਪੈਸੇ ਪਾਉਣੇ ਆ ਜੀ। ਪਰ ਹਾਂ, ਜਿੱਥੇ ਆਪਾਂ ਨੇ ਦੇਖ ਲਿਆ ਵੀ ਹਾਂਜੀ ਜਿਹਦੀ ਵੀਡੀਓ ਵਾਇਰਲ ਹੋ ਗਈ, ਜਿਹਦੇ 'ਤੇ ਸਾਨੂੰ ਤਰਸ ਆ ਗਿਆ, ਅਸੀਂ ਜਜ਼ਬਾਤੀ ਇੰਨੇ ਆ ਨਾ ਵੀ ਜਿਹਦੇ 'ਤੇ ਤਰਸ ਆ ਗਿਆ ਯਾਰ, ਉਵੇਂ ਦੇ ਹੋਰ ਬੱਚੇ ਲੱਭ ਲਓ, ਕੋਈ ਹੋਰ ਕਿਸੇ ਦੀ ਹੈਲਪ ਕਰ ਦਿਓ। ਜਦ ਤੁਹਾਨੂੰ ਪਤਾ ਵੀ ਉਸ ਬੱਚੇ ਦੀ ਹੈਲਪ ਹੋ ਰਹੀ ਆ, ਆ ਗਿਆ ਪੈਸਾ ਉਹਦੇ ਕੋਲ ਆ ਰਿਹਾ। ਅਸੀਂ ਜਾ ਜਾ ਘਰ ਜਾ ਜਾ ਕੇ ਵੀਡੀਓ ਬਣਾ ਬਣਾ ਕੇ, ਇਹ ਉਹੀ ਬੱਚਾ ਜੀ ਜਿਹਦੀ ਵੀਡੀਓ ਵਾਇਰਲ ਹੋਈ ਸੀ, ਆਹ ਉਹੀ ਬੱਚਾ ਜੀ। ਇੱਕ ਇਹ ਬਹੁਤ ਹੁੰਦਾ ਸਾਨੂੰ ਵੀ ਉਸ ਬੱਚੇ ਨੂੰ ਇੱਕ ਵਾਰ ਕੋਲ 'ਤੇ ਦੇਖਣਾ ਅਤੇ ਉਹਦੀ ਵੀਡੀਓ ਬਣਾ ਕੇ ਫਿਰ ਸਟੇਟਸ ਪਾਉਣਾ ਵੀ ਅਸੀਂ ਵੀ ਮਿਲ ਕੇ ਆਏ ਆ ਅਤੇ ਅਸੀਂ ਮਦਦ ਕਰਕੇ ਆਏ ਆ ਉਸ ਬੱਚੇ ਦੀ। ਯਾਰ ਇਸ ਤਰ੍ਹਾਂ ਕਰਕੇ ਤੁਸੀਂ ਆਪਣਾ ਤਾਂ ਪੈਸਾ ਵੇਸਟ ਕਰਦੇ ਹੋ, ਇਹੋ ਜਿਹੇ ਦਾਨ ਨੂੰ ਪਰਮਾਤਮਾ ਨੇ ਕਬੂਲ ਨਹੀਂ ਕਰਨਾ। ਇੱਕ ਬੱਚਾ ਠੀਕ ਹੈ, ਮੈਂ ਉਸ ਬੱਚੇ ਦੇ ਨਾਲ ਮੇਰੀ ਵੀ ਹਮਦਰਦੀ ਹੈ ਵੀ ਉਹ ਬੱਚਾ ਜਿਹੜਾ ਕਹਿੰਦਾ ਭੁੱਖੇ ਪੇਟ ਆ ਗਿਆ। ਯਾਰ ਸਾਡੇ ਪਹਿਲਾਂ ਤਾਂ ਲੀਡਰਾਂ ਨੂੰ ਸਾਡਿਆਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਅਜਿਹੀਆਂ ਵੀਡੀਓ ਵਾਇਰਲ ਹੋ ਰਹੀਆਂ ਏ ਅਤੇ ਡੁੱਬ ਕੇ ਮਰ ਜਾਣਾ ਚਾਹੀਦਾ ਰਾਜਿਆਂ ਨੂੰ। ਇੱਕ ਪੱਤਰਕਾਰ ਸੀ, ਉਸ ਪੱਤਰਕਾਰ ਨੇ ਬਹੁਤ ਸਮੇਂ ਦੀ ਸੱਚਾਈ ਦੀ ਗੱਲ ਦੱਸਦਾ ਮੈਂ ਤੁਹਾਨੂੰ, ਅੰਗਰੇਜ਼ ਸੀ ਬੰਦਾ, ਉਹਨੇ ਇੱਕ ਕੁਪੋਸ਼ਣ ਦਾ ਸ਼ਿਕਾਰ ਬੱਚਾ ਸੀ, ਉਹਨੇ ਫੋਟੋ ਖਿੱਚ ਲਈ ਉਹਦੀ ਅਤੇ ਛਾਪਤੀ, ਅਤੇ ਉਹ ਬੰਦੇ ਨੂੰ ਇੰਨਾ ਫੀਲ ਹੋਇਆ ਵੀ ਯਾਰ ਮੈਂ ਫੋਟੋ ਖਿੱਚ ਕੇ ਛਾਪ ਦਿੱਤੀ ਪਰ ਮੈਂ ਉਸ ਬੱਚੇ ਲਈ ਕਰਿਆ ਕੁਝ ਨਹੀਂ, ਅਤੇ ਬਈ ਲੱਖ ਲਾਹਨਤਾਂ ਮੇਰੇ 'ਤੇ। ਉਹ ਇਸੇ ਚੀਜ਼ ਕਰਕੇ ਬਾਈ ਜੀ ਡਿਪਰੈਸ਼ਨ ਚਲ ਗਿਆ, ਆਤਮ ਹੱਤਿਆ ਕਰਕੇ ਮਰ ਗਿਆ। ਅਤੇ ਸਾਡੇ ਵਾਲੇ ਬਦਾਮ ਖਾਂਦੇ ਆ, ਇੰਨੀਆਂ ਜਿਹੀਆਂ ਖਬਰਾਂ ਸੁਣਨ ਤੋਂ ਬਾਅਦ ਵੀ ਵੀਡੀਓ ਦੇਖਣ, ਬਦਾਮ ਖਾਂਦੇ ਖਾਂਦੇ ਵੀਡੀਓ ਦੇਖਣਗੇ। ਫਿਰ ਲੱਖ ਲਾਹਨਤਾਂ ਬਾਈ ਜੀ ਲੀਡਰ ਹੋਣ 'ਤੇ ਤੁਹਾਡੇ ਦੇ ਉੱਤੇ, ਜੇ ਅਜਿਹੀਆਂ ਵੀਡੀਓ ਆਉਂਦੀਆਂ ਅਤੇ ਤੁਹਾਡੇ ਕੋਲ ਆਉਂਦੀਆਂ ਉਹ ਅਤੇ ਤੁਸੀਂ ਦੇਖ ਕੇ ਤੁਹਾਡਾ ਕੋਈ ਰਿਐਕਟ ਨਹੀਂ ਹੁੰਦਾ। ਅਤੇ ਦੂਜੀ ਮੈਂ ਆਪਣੇ ਪੰਜਾਬੀ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਵੀਰਿਓ ਐਂ ਨਾ ਕਰੋ ਭਰਾਵੋ ਯਾਰ। ਉਹ ਬੱਚਾ, ਬਹੁਤ ਬੱਚਿਆਂ ਨੂੰ ਵੀ ਲੋੜ ਹੈ, ਬਹੁਤ ਥਾਵਾਂ ਦੇ ਉੱਤੇ ਕਈ ਮਾਵਾਂ ਨੂੰ ਲੋੜ ਹੈ, ਬਹੁਤ ਲੋਕਾਂ ਨੂੰ ਲੋੜ ਹੈ ਪੈਸੇ ਦੀ, ਉੱਥੇ ਦੇ ਦਿਆ ਕਰੋ ਯਾਰ ਦਾਨ। ਅਤੇ ਇੱਕ ਬੱਚੇ ਦਾ ਬਾਈ ਜੀ 8 ਕਰੋੜ ਦਾ, ਰਿਦਮ ਵੀਰ ਦਾ 8 ਕਰੋੜ ਦਾ ਟੀਕਾ ਲੱਗਣਾ, ਉਹਦੀ ਮੈਂ ਸਕੈਨਰ ਜਿਹੜਾ ਆਪਣੇ ਕਮੈਂਟ 'ਚ ਪਾਊਂਗਾ, ਇੱਥੋਂ ਹੀ ਤੁਸੀਂ ਮੇਰੀ ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਸਾਰੇ, ਅਤੇ ਉਹ ਕਮੈਂਟ ਦੇ ਵਿੱਚ ਜਿਹੜਾ ਸਕੈਨਰ ਹੈ ਉੱਥੋਂ 100 ਰੁਪਇਆ ਹਰੇਕ ਬੰਦਾ ਪਾਵੇ, ਕਿਉਂਕਿ ਮੈਨੂੰ ਲੱਗਦਾ ਵੀ ਕਈ ਵਾਰ ਨਾ ਪਤਾ ਕੀ ਹੁੰਦਾ, ਸਕੈਨ ਆਪਣਾ ਲਗਾ ਕੇ ਕੋਈ ਪੈਸੇ ਦੀ ਲੁੱਟ ਕਰ ਲੈਂਦਾ, ਪਰ ਉਸ ਬੱਚੇ ਦਾ ਨਾਮ ਰਿਦਮਵੀਰ ਹੈ, ਜਿਹਦਾ ਟੀਕਾ ਲੱਗਣਾ 8 ਕਰੋੜ ਦਾ, ਉਹਨਾਂ ਕੋਲ 8.5 ਕਰੋੜ ਦਾ ਲੱਗਣਾ, 67 ਲੱਖ 68 ਲੱਖ ਰੁਪਇਆ ਉਹਨਾਂ ਕੋਲ ਆ ਗਿਆ ਸੀਗਾ ਤੇ 8 ਕਰੋੜ ਦੀ ਲੋੜ ਹੈ। 8 ਲੱਖ ਬੰਦਾ ਵੀ 100-100 ਰੁਪਇਆ ਦੇ ਦੂੰਗਾ। ਜੇ 16 ਲੱਖ ਵੀ ਵੀਡੀਓ ਚੱਲਦੀ ਹੈ, 16 ਲੱਖ ਬੰਦਾ 50-50 ਰੁਪਏ ਵੀ ਪਾ ਦਿੰਦਾ ਬਾਈ ਜੀ, 8 ਕਰੋੜ ਹੋ ਗਿਆ। ਇੱਕ ਮਾਸੂਮ ਬੱਚੇ ਦੀ ਜਾਨ ਬਚ ਜਾਣੀ, ਕਿਉਂਕਿ ਉਹਨਾਂ ਦਾ ਇੱਕ ਪਹਿਲਾਂ ਵੀ ਪੁੱਤ ਬਾਈ ਜੀ ਗਵਾ ਲਿਆ ਉਹਨਾਂ ਨੇ ਆਪਣਾ ਬੱਚਾ। ਤੇ ਮੇਰੀ ਬੇਨਤੀ ਹੈ ਬਾਈ, ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਮੈਂ ਉਹਦਾ ਕਮੈਂਟ ਦੇ ਵਿੱਚ ਵੀ ਸਕੈਨਰ ਛੱਡਦਾ ਤੇ ਨੰਬਰ ਵੀ ਭੇਜਦਾ ਤੇ ਨਾਲ ਉਹਨਾਂ ਦਾ ਜਿਹੜਾ ਅਕਾਊਂਟ ਨੰਬਰ ਹੈ ਉਹ ਵੀ ਡਿਸਕ੍ਰਿਪਸ਼ਨ ਦੇ ਵਿੱਚ ਪਾਉਂਦਾ। ਤਾਂ ਜਿੰਨੀ ਹੈਲਪ ਹੋ ਸਕਦੀ ਹੈ ਜ਼ਰੂਰ ਕਰਿਓ ਭਰਾਵੋ। ਰੱਜਿਆਂ ਨੂੰ ਰਜਾਉਣਾ ਛੱਡੀਏ, ਲੋੜਵੰਦਾਂ ਦੇ ਲਈ ਆਪਾਂ ਹੈਲਪ ਕਰੀਏ। ਧੰਨਵਾਦ ਜੀ।
ਤੇ ਸਰਕਾਰ ਨੂੰ ਵੀ ਅਸੀਂ ਦਰਖਾਸਤਾਂ ਦੇ ਰੱਖੀਆਂ, ਪਰ ਸਾਡੇ ਇਲਾਜ ਲਈ ਬੱਚੇ ਦੀ ਕੋਈ ਅੱਗੇ ਨਹੀਂ ਆ ਰਿਹਾ। ਸਾਡੇ ਸਰਕਾਰ ਵੱਲੋਂ 1 ਰੁਪਏ ਦੀ ਕੋਈ NGO ਵਾਲਾ ਕੋਈ 1 ਰੁਪਏ ਦੀ ਸਾਡੀ ਮਦਦ ਨਹੀਂ ਕਰ ਰਿਹਾ ਵੀਰ ਜੀ। ਅਸੀਂ ਕੀ ਕਰੀਏ? ਸਾਨੂੰ ਬਹੁਤ ਦੁੱਖ ਹੈ, ਅਸੀਂ ਪਹਿਲਾਂ ਵੀ ਇੱਕ ਬੱਚਾ ਖੋ ਚੁੱਕੇ ਹਾਂ, ਅਸੀਂ ਇਹਨੂੰ ਨਹੀਂ ਬੱਚੇ ਨੂੰ ਖੋ ਸਕਦੇ ਹੈਗੇ।
ਕਿੰਨਾ ਕੁ ਰੋਈ ਜਾਓਗੇ ਬਾਈ, ਕਿੰਨਾ ਕੁ?
ਕੀ ਕਰੀਏ ਵੀਰ ਜੀ, ਸਾਨੂੰ ਅਸੀਂ ਹੁਣ ਬੱਚੇ ਕਰਕੇ ਰੋਂਦੇ ਹਾਂ ਵੀ ਸਾਡਾ ਬੱਚਾ ਬਚ ਜੇ। ਅਸੀਂ ਤਾਂ ਹੀ ਤੁਹਾਡੇ ਕੋਲ ਆ ਰਹੇ ਹਾਂ ਵੀ ਹਾਂ ਵੀ ਸਾਡੀ ਹੈਲਪ ਹੋਏਗੀ। ਸਾਨੂੰ ਸਾਰੇ ਕਹਿ ਰਹੇ ਸੀਗੇ ਤੁਸੀਂ ਵੀਰ ਜੀ ਕੋਲ ਜਾ ਕੇ ਆਓ, ਜਗਦੀਪ ਵੀ ਉਹ ਤੁਹਾਡੀ ਬਹੁਤ ਹੈਲਪ ਕਰਨਗੇ ਤੇ ਉਹਨਾਂ ਦੀ ਹੈਲਪ ਨਾਲ ਤੁਹਾਨੂੰ ਬਹੁਤ ਤੁਹਾਡੇ ਬੱਚੇ ਨੂੰ ਫਾਇਦਾ ਹੋਏਗਾ, ਬੱਚਾ ਠੀਕ ਹੋ ਜਾਏਗਾ। ਸਾਨੂੰ ਜਿੱਥੋਂ ਵੀ ਉਮੀਦ ਹੁੰਦੀ ਹੈ ਵੀ ਜੀ ਅਸੀਂ ਉੱਥੇ ਜਾਂਦੇ ਹਾਂ। ਅਸੀਂ ਇੱਕ ਇੱਕ ਮਿੰਟ ਵੀ, ਇੱਕ ਇੱਕ ਦਿਨ ਵੀ ਅਸੀਂ ਵੇਸਟ ਨਹੀਂ ਕਰਦੇ ਅਸੀਂ।
ਸਾਡੇ ਬੱਚੇ ਨੂੰ ਕੁਝ ਹੋ ਜੇ, ਪੱਲੇ ਸਾਡੇ ਕੋਲ 200 ਰੁਪਇਆ ਹੋਵੇ ਤੇ ਡਾਕਟਰ ਕੋਲ ਜਾਉਂਗੇ ਨਹੀਂ ਜਾਂ ਆਪਾਂ ਇਹ ਦੇਖਾਂਗੇ? ਇਹੀ ਸਮਝ ਲਈਏ ਵੀ ਸਾਡਾ ਬੱਚਾ ਬਿਮਾਰ ਹੈ, ਉਹਨੂੰ ਅਸੀਂ ਡਾਕਟਰ ਕੋਲ ਲੈ ਕੇ ਜਾਣਾ, ਡਾਕਟਰ ਨੇ 100 ਰੁਪਇਆ ਫੀਸ ਲੈਣੀ ਆ, ਆਪਾਂ ਇਹੀ ਸਮਝ ਲਈਏ। ਫਿਰ ਤੁਹਾਡਾ ਜਿਹੜਾ ਉਹ 100 ਰੁਪਇਆ ਦਿੱਤਾ ਵਾ ਬਾਈ, ਮੈਨੂੰ ਲੱਗਦਾ ਵੀ ਇਹ ਪੁੰਨ ਦੇ ਨਾਲ ਤੁਹਾਡਾ ਬੱਚਾ ਜੇ ਬਿਮਾਰ ਹੋਣਾ ਵੀ ਹੋਇਆ ਤਾਂ ਬਿਮਾਰ ਵੀ ਨਹੀਂ ਹੋਊਗਾ।
ਕਹਿੰਦੇ ਵੀ 100% ਤੁਹਾਡਾ ਬੱਚਾ ਠੀਕ ਹੋਏਗਾ ਤੇ ਰਾਜਸਥਾਨ 'ਚ ਵੀ ਇੱਕ ਬੱਚੇ ਇੰਜੈਕਸ਼ਨ ਲੱਗਿਆ ਤੇ ਉਹ ਵੀ ਬੱਚਾ ਹੁਣ ਠੀਕ ਹੈ ਜੀ।